ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। Rajan Randhawa ਦੀ ਇਸ ਰਿਪੋਰਟ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜੀਐਸਟੀ ਦੇ ਘਟਣ ਦੇ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਬੈਨੀਫਿਟ ਹੋਣ ਵਾਲਾ ਹੈ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਨ੍ਹਾਂ ਦੇ ਉੱਤੋਂ ਉਹ ਜਿਹੜਾ ਆ ਉਹ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਹੈ ਜੀਐਸਟੀ, ਤੇ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੋਂ ਜਿਹੜਾ ਆ ਜੀਐਸਟੀ ਘਟਾ ਵੀ ਦਿੱਤਾ ਗਿਆ ਹੈ, ਜਿਵੇਂ ਕਿ ਇਲੈਕਟ੍ਰੋਨਿਕ ਸਮਾਨ ਦੇ ਉੱਤੇ ਅਠਾਈ ਪਰਸੈਂਟ ਦੀ ਬਜਾਏ ਜਿਹੜਾ ਆ ਉਹ ਅਠਾਰਾਂ ਪਰਸੈਂਟ ਹੀ ਲੱਗੇਗਾ ਜੀਐਸਟੀ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਆ ਦੁਕਾਨਦਾਰਾਂ ਦੇ ਚਿਹਰੇ ਤੇ ਵੀ ਕਾਫੀ ਜ਼ਿਆਦਾ ਖਿਲਖਿਲਾਹਟ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਗ੍ਰਾਹਕੀ ਇਸ ਦੇ ਨਾਲ ਬਹੁਤ ਜ਼ਿਆਦਾ ਵਧੇਗੀ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਜੀਐਸਟੀ ਦੀਆਂ ਦਰਾਂ ਵਿੱਚ ਦਸ ਫੀਸਦ ਦੀ ਕਟੌਤੀ ਕੀਤੀ ਗਈ ਹੈ, ਜਿਸ ਦਾ ਸਿੱਧਾ ਅਸਰ ਇਲੈਕਟ੍ਰੋਨਿਕਸ ਦੀਆਂ ਕੁਝ ਆਈਟਮਾਂ ਅਤੇ ਕਾਰਾਂ ਤੇ ਟੂ ਵੀਲਰਸ ਦੀਆਂ ਕੀਮਤਾਂ ਤੇ ਹੋਵੇਗਾ ਤੇ ਇਹ ਸਮਾਨ ਕਾਫੀ ਸਸਤਾ ਹੋ ਜਾਵੇਗਾ। ਹਾਲਾਂਕਿ ਜੀਐਸਟੀ ਕਟੌਤੀ ਬਾਈ ਸਤੰਬਰ ਤੋਂ ਲਾਗੂ ਹੋਣ ਜਾ ਰਹੀ ਹੈ, ਪਰ ਇਲੈਕਟ੍ਰੋਨਿਕਸ ਦੇ ਸਮਾਨ ਦੀਆਂ ਉਤਪਾਦਕ ਕੰਪਨੀਆਂ ਇਸ ਕਟੌਤੀ ਤੋਂ ਉਤਸ਼ਾਹਿਤ ਹਨ ਅਤੇ ਇਲੈਕਟ੍ਰੋਨਿਕਸ ਆਈਟਮ ਦੇ ਵਪਾਰੀ ਵੀ ਕੰਪਨੀਆਂ ਨੇ ਨਵੀਆਂ ਰੇਟ ਲਿਸਟਾਂ ਜਾਰੀ ਕਰ ਦਿੱਤੀਆਂ ਹਨ, ਜਿਨ੍ਹਾਂ ਅਨੁਸਾਰ ਏਸੀ, ਐਲਈਡੀ, ਐਲਸੀਡੀ, ਇਹ ਸਿਲਾਈ ਮਸ਼ੀਨ, ਮਾਰਕੀਟ ਵਿੱਚ ਨਵੀਂ ਆਈ ਭਾਂਡੇ ਧੋਣ ਵਾਲੀ ਮਸ਼ੀਨ ਆਦਿ ਇਲੈਕਟ੍ਰੋਨਿਕਸ ਦੀ ਆਈਟਮਾਂ ਬੇਹੱਦ ਸਸਤੀਆਂ ਹੋਣ ਜਾ ਰਹੀਆਂ ਨੇ। ਇਹਨਾਂ ਚੀਜ਼ਾਂ ਦੇ ਦਸ ਫੀਸਦ ਦੀ ਜੀਐਸਟੀ ਦਾ ਘਟੀ ਹੈ। ਨਾਲ ਹੀ ਦਿਵਾਲੀ ਤੇ ਜਿਹੜੀਆਂ ਕੰਪਨੀਆਂ ਵੱਲੋਂ ਰਿਆਇਤਾਂ ਅਤੇ ਸਕੀਮਾਂ ਮਿਲਦੀਆਂ ਹਨ ਉਹ ਵਕਤ ਤੋਂ ਮਿਲਣਗੀਆਂ, ਜਿਸ ਨਾਲ ਮੰਦੀ ਦੇ ਦੌਰ ਤੋਂ ਗੁਜ਼ਰ ਰਹੀ ਇਲੈਕਟ੍ਰੋਨਿਕ ਮਾਰਕੀਟ ਮੁੜ ਤੋਂ ਗੁਲਜ਼ਾਰ ਹੋਣ ਦੀ ਉਮੀਦ ਹੈ ਤੇ ਦੁਕਾਨਦਾਰਾਂ ਦੇ ਚਿਹਰੇ ਖਿੜੇ ਹਨ। ਕੀ ਇਸ ਵਾਰ ਦਿਵਾਲੀ ਤੇ ਬਾਜ਼ਾਰਾਂ ਵਿੱਚ ਪੂਰੀਆਂ ਰੌਣਕਾਂ ਵੇਖਣ ਨੂੰ ਮਿਲਣਗੀਆਂ? ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਲਗਜ਼ਰੀ ਆਈਟਮਸ ਜਿਵੇਂ ਹਥਿਆਰ ਅਤੇ ਹੋਰ ਕਈ ਚੀਜ਼ਾਂ ਵੀ ਜੀਐਸਟੀ ਵਿੱਚ ਵਾਧਾ ਵੀ ਕੀਤਾ ਗਿਆ ਹੈ, ਜਿਨ੍ਹਾਂ ਕਾਰਨ ਇਹ ਚੀਜ਼ਾਂ ਦੇ ਰੇਟ ਚਾਲੀ ਫੀਸਦੀ ਵੱਧ ਜਾਣਗੇ। ਪਰ ਖੁਸ਼ੀ ਦੀ ਗੱਲ ਹੈ ਕਿ ਆਮ ਜਨਤਾ ਦੇ ਲਈ ਬਹੁਤ ਵੱਡੀ ਰਾਹਤ ਹੈ, ਕਿਉਂਕਿ ਬਹੁਤ ਸਾਰੇ ਲੋਕ ਜੀਐਸਟੀ ਦੇ ਵੱਧ ਹੋਣ ਕਰਕੇ ਕਈ ਇਲੈਕਟ੍ਰੋਨਿਕ ਚੀਜ਼ਾਂ ਨਹੀਂ ਖਰੀਦ ਪਾ ਰਹੇ ਸੀ, ਜਿਨ੍ਹਾਂ ਕਰਕੇ ਬਾਜ਼ਾਰ ਵੀ ਮੰਦਾ ਪਿਆ ਹੋਇਆ ਸੀ। ਪਰ ਹੁਣ ਦਿਵਾਲੀ ਦੇ ਉੱਤੇ ਸੇਲ ਧਮਾਕਿਆਂ ਦੇ ਨਾਲ ਨਾਲ ਜੀਐਸਟੀ ਘੱਟ ਹੋਣ ਕਰਕੇ ਬਹੁਤ ਸਾਰੀਆਂ ਆਈਟਮਾਂ ਸਸਤੀਆਂ ਹੋ ਜਾਣਗੀਆਂ, ਜਿਨ੍ਹਾਂ ਨੂੰ ਲੋਕ ਖਰੀਦ ਕੇ ਆਪਣੇ ਘਰਾਂ ਦੇ ਵਿੱਚ ਲੈ ਕੇ ਆਉਣਗੇ, ਜਿਹਦੇ ਨਾਲ ਬਾਜ਼ਾਰ ਦੇ ਵਿੱਚ ਵਪਾਰੀ ਮੰਡਲ ਵੀ ਬਹੁਤ ਜ਼ਿਆਦਾ ਖੁਸ਼ ਰਹੇਗਾ ਤੇ ਬਹੁਤ ਜ਼ਿਆਦਾ ਹੈਪੀ ਰਹਿਣ ਦੇ ਨਾਲ ਆਮ ਜਨਤਾ ਵੀ ਜਿਹੜੀ ਹੈ ਖੁਸ਼ ਰਹੇਗੀ ਤੇ ਆਪਣੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਦਿਵਾਲੀ ਮਨਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਆਈਟਮਾਂ ਸਸਤੀਆਂ ਹੋ ਚੁੱਕੀਆਂ ਨੇ, ਜਿਹੜੀਆਂ ਕਿ ਦਿਵਾਲੀ ਦੇ ਲਈ ਬਹੁਤ ਬੈਟਰ ਪ੍ਰੋਗਰਾਮਿੰਗ ਬਣਾ ਸਕਦੀਆਂ ਨੇ। ਤੁਸੀਂ ਵੀ ਜੋ ਖਰੀਦਣਾ ਚਾਹੁੰਦੇ ਹੋ, ਮਾਰਕੀਟ ਜਾ ਕੇ ਖਰੀਦ ਸਕਦੇ ਹੋ। ਤੁਸੀਂ ਕੀ ਖਰੀਦਣਾ ਚਾਹੋਗੇ, ਇਹਦੇ ਤੇ ਕਮੈਂਟ ਜ਼ਰੂਰ ਕਰਿਓ, ਜੋ ਕਿ G S T ਦੇ ਵੱਧ ਹੋਣ ਕਰਕੇ ਤੁਸੀਂ ਹੁਣ ਤੱਕ ਨਹੀਂ ਖਰੀਦ ਪਾਏ। ਜ਼ਰੂਰ ਆਪਣਾ ਕਮੈਂਟ ਕਰਿਓ।
ਭਾਰਤ ਇਲੈਕਟ੍ਰੋਨਿਕਸ ਗੁਰਦਾਸਪੁਰ ਤੋਂ ਮੈਂ ਅਨਿਲ ਮਹਾਜਨ। ਸਾਰੇ ਅਹ, ਕੇਂਦਰ ਸਰਕਾਰ ਨੇ ਜਿਹੜੀ G S T 'ਚ ਕਮੀ ਕੀਤੀ ਹੈ, ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਕੀਤੀ ਹੈ, ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਉਣ ਵਾਲੀ ਦਿਵਾਲੀ ਵਪਾਰੀ ਵਰਗ ਲਈ ਤੇ ਆਮ ਗ੍ਰਾਹਕ ਲਈ ਬਹੁਤ ਹੀ ਖੁਸ਼ਹਾਲੀ ਭਰੀ ਲਿਆਂਦੀ ਹੈ। ਇਹਦੇ ਨਾਲ ਬਿਜ਼ਨਸ 'ਚ ਬਹੁਤ ਜ਼ਿਆਦਾ ਬੂਸਟ ਮਿਲੇਗਾ ਤੇ ਆਮ ਲੋਕਾਂ ਨੂੰ ਕੋਈ ਵੀ L E D ਜਾਂ A C ਖਰੀਦਦਾ, ਉਹਨੂੰ ਘੱਟ ਤੋਂ ਘੱਟ ਤਿੰਨ ਹਜ਼ਾਰ ਰੁਪਏ ਦਾ ਤੇ ਮੈਕਸਿਮਮ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਬੈਨੀਫਿਟ ਮਿਲੇਗਾ। ਤੇ ਮੈਂ ਸਭ ਲੋਕਾਂ ਨੂੰ ਇਹੀ ਕਹਾਂਗਾ ਕਿ ਬਾਈ ਤਰੀਕ ਨੂੰ ਨਵਰਾਤਰਿਆਂ ਤੋਂ ਵੱਧ ਤੋਂ ਵੱਧ ਪਰਚੇਜ਼ ਕਰੋ ਤੇ ਜਿਹੜਾ ਸਰਕਾਰ ਨੇ G S T ਦਾ ਬੈਨੀਫਿਟ ਦਿੱਤਾ ਵਾ, ਪਲੱਸ ਕੰਪਨੀਆਂ ਨੇ ਜਿਹੜਾ ਦਿਵਾਲੀ ਤੇ ਦੁਸ਼ਹਿਰੇ ਤੇ ਨਵਰਾਤਰਿਆਂ ਦੇ ਬੈਨੀਫਿਟ ਦਿੱਤਾ ਵਾ, ਉਹ ਪੂਰਾ ਪੂਰਾ ਅਵੇਲ ਕਰੋ ਤੇ ਵੱਧ ਤੋਂ ਵੱਧ ਬੈਨੀਫਿਟ ਉਠਾਓ। ਗ੍ਰਾਹਕਾਂ ਗ੍ਰਾਹਕ ਖੁਸ਼ ਨੇ। ਇਹ ਤੇ ਆਮ ਧਾਰਨਾ ਹੀ ਹੈ ਕਿ ਕਦੀ ਵੀ ਕਿਸੇ ਚੀਜ਼ ਦਾ ਰੇਟ ਘਟੇ ਘਟੇ ਤੇ ਉਹਦੀ ਸੇਲ ਵੱਧਦੀ ਵੱਧਦੀ ਹੈ, ਤੇ ਰੇਟ ਘਟ ਰਿਹਾ ਵਾ ਤੇ ਸੇਲ ਤੇ ਵਧਣੀ ਵਧਣੀ ਹੈ। ਹੁਣ ਹਰ ਕਸਟਮਰ ਇਹ ਹੋਏਗਾ ਵੀ ਜਿਹੜਾ ਤਰਤਾਲੀ ਵਾਲਾ ਉਹ ਪੰਜਾਹ ਤੇ ਚਲੇ ਜਾਏਗਾ। ਜੇ L E D ਦੀ ਗੱਲ ਕਰੀਏ ਤੇ ਪੰਜਾਹ ਵਾਲਾ ਪਚਵੰਜਾ ਤੇ ਚਲਾ ਜਾਏਗਾ। ਇੱਕ ਸਾਈਜ਼ ਜਿਹੜਾ ਉਹ ਸਟੈਪ ਅਪ ਕਰ ਲੇਗਾ, ਕਿਉਂਕਿ ਪ੍ਰਾਈਸ ਇੰਨੇ ਜ਼ਿਆਦਾ ਘਟ ਗਏ ਨੇ ਕਿ ਕਸਟਮਰ ਨੂੰ ਪੂਰਾ ਬੈਨੀਫਿਟ ਮਿਲਣਾ ਵਾ। ਜਿਹੜਾ ਛੋਟੀ L E D ਲੈਣ ਆਇਆ, ਉਹ ਵੀ ਵੱਡੀ ਲੈ ਕੇ ਜਾਵੇਗਾ। ਸੇਲ ਪੰਜਾਹ ਪਰਸੈਂਟ ਤੋਂ ਵੱਧ ਪਿਛਲੇ ਸਾਲਾਂ ਨਾਲੋਂ ਬੂਸਟ ਕਰੇਗੀ। ਇਹ ਸਾਡਾ ਵੀ ਤੇ ਕੰਪਨੀਆਂ ਦਾ ਵੀ ਇਹੀ ਹੈਗਾ ਵਾ ਆਈਡੀਆ। ਉਹ ਦੀਵਾਲੀ ਫੈਸਟੀਵਲ ਦੀਆਂ ਜਿਹੜੀਆਂ ਸਕੀਮਾਂ ਸਕੀਮਾਂ ਨੇ, ਉਹ ਹਰ ਸਾਲ ਆਉਂਦੀਆਂ ਨੇ, ਉਹ ਐਜ਼ it is ਰਹਿਣੀਆਂ ਨੇ। G S T ਦੀ ਜਿਹੜੀ ਆਫਰ ਆ, ਉਹ ਐਕਸਟਰਾ ਵਾ, ਅੱਠ ਤੋਂ ਦਸ ਪਰਸੈਂਟ ਦਾ ਬੈਨੀਫਿਟ ਮਿਲਣਾ ਕਸਟਮਰ ਨੂੰ, ਕੋਈ ਵੀ ਉਹ ਪ੍ਰੋਡਕਟ ਖਰੀਦਦਾ, ਚਾਹੇ ਉਹ A C ਆ, ਚਾਹੇ ਉਹ L E D ਆ, ਚਾਹੇ ਉਹ ਡਿਸ਼ ਵਾਸ਼ਰ ਆ, ਚਾਹੇ ਉਹ ਸਿਲਾਈ ਮਸ਼ੀਨ ਆ। ਮੈਂ ਪੂਰੀ ਸੌ ਪਰਸੈਂਟ ਰੌਣਕਾਂ ਪਿਛਲੇ ਸਾਲਾਂ ਨਾਲੋਂ ਡਬਲ ਹੋਣਗੀਆਂ। ਇਹ ਮੈਨੂੰ ਵੀ ਤੇ ਕੰਪਨੀਆਂ ਨੂੰ ਸਾਰਿਆਂ ਨੂੰ ਇਹ ਪੂਰਾ ਵਿਸ਼ਵਾਸ ਆ ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਸ਼ੁਭ ਕਾਮਨਾਵਾਂ ਦਿੰਦਾ ਵਾਂ ਦੀਵਾਲੀ ਦੀਆਂ ਵੀ, ਤੇ ਨਾਲ ਇਹ ਕਹਿਣਾ ਤੁਹਾਨੂੰ ਵੀ ਤੁਸੀਂ ਜਲਦੀ ਤੋਂ ਜਲਦੀ ਆਓ ਤੇ ਵੱਧ ਤੋਂ ਵੱਧ ਬੈਨੀਫਿਟ ਲਓ।